farm. ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਉਹਨਾਂ ਦਾ ਨਾਮ ਹੈਗਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਆ ਵੀਡੀਓ ਬਣਾਉਣ। 9 ਨਾਗ ਜਿਹੜੇ ਆ ਮੱਝਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਤੇ ਅੱਜ ਦੀ ਮੱਝਾਂ ਦੇ ਵਿੱਚ ਦੋਸਤੋ ਰੇਟ ਹੋਊਗਾ 40,000 ਤੋਂ ਲੈ ਕੇ ਤੇ ਕੋਈ 50,000 ਦੇ ਲਾਗੇ ਬੰਨੇ ਤੱਕ। ਦੁੱਧ 7-8 ਕਿਲੋ ਤੋਂ ਲੈ ਕੇ ਤੇ 9-10 ਕਿਲੋ ਦੇ ਲਾਗੇ ਬੰਨੇ ਤੱਕ ਹੋਊਗਾ ਜੀ। ਇੱਕ ਮੱਝ ਦਾ ਬੱਚਾ ਹੈਗਾ, ਬਾਕੀ ਮੱਝਾਂ ਜਿਹੜੀਆਂ ਸਾਰੀਆਂ ਬੱਚੇ ਤੋਂ ਬਿਨਾਂ ਹੋਣਗੀਆਂ। ਡਿਟੇਲ ਸਾਰੀ ਆਪਾਂ ਇਹਨਾਂ ਪਸ਼ੂਆਂ ਦੀ ਬਾਈ ਵਰਿਆਮ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਵੀਡੀਓ ਆਪਣੀ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਚੱਲਦੀ, ਵੀਰਾਂ ਨੂੰ ਬੇਨਤੀ ਕਰਦਾ ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਆਓ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਆਪਾਂ ਸਾਰੀ ਪੁੱਛਦੇ ਹਾਂ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਜੀ ਠੀਕ ਠਾਕ ਹੋ?
ਵਧੀਆ ਜੀ ਵਧੀਆ, ਚੜ੍ਹਦੀ ਕਲਾ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਵਧੀਆ ਵਧੀਆ ਜੀ। ਹੋਰ ਖਹਿਰਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਇਹ ਰਿਕੁਐਸਟ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਤੇ ਵੀਡੀਓ ਪਰਿਵਾਰ ਦੇ ਵਿੱਚ ਸਾਰੀ ਬਹਿ ਕੇ ਵੇਖੋ, ਜਿਹੜਾ ਡੰਗਰ ਪਸੰਦ ਆਉਂਦਾ ਫਿਰ ਸਾਰੀ ਬਿਆਨਾ ਪਾਓ ਤੇ ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਜ਼ਰੂਰ ਕਰੋ।
ਜੀ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬਾਈ ਜੀ ਆਪਣਾ ਐਡਰੈਸ ਤੇ ਕਰੀਬ ਬੋਲ ਦਿਓ।
ਵੈਜ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਠੀਕ ਹੈ ਜੀ।
ਨਾਮ ਜੇ ਪ੍ਰਤਾਪ ਸਿੰਘ ਚਾਹ ਤੇ ਫੋਨ ਨੰਬਰ ਜੇ 6284444127, 6284444127।
ਹਾਂਜੀ, ਠੀਕ ਹੈ ਜੀ। ਅੱਜ ਆਪਣੇ ਕੋਲ ਵਰਿਆਮ ਜੀ 9 ਨਗ ਮੱਝਾਂ ਦੇ ਵਿੱਚ ਹਨ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ।
ਨਗ ਤੇ ਭਾਜੀ 15 ਸੀ, 6 ਨਗ ਵੇਚ ਗਏ ਆ।
ਅੱਜ ਦੇ ਮਾਲਕ ਦੀ ਮਿਹਰ ਨਾਲ ਮੇਲਾ ਲੱਗਾ ਪਿਆ ਨਾ ਪੂਰਾ, ਵਾਹਿਗੁਰੂ ਕਿਰਪਾ ਕਰੇ।
ਨਹੀਂ ਮੇਲਾ ਭਾਜੀ ਹੁਣ ਬਸ ਆਵੇ ਕਣਕ ਕੁਣਕ ਬੀਜ ਲਈ ਤੇ ਮੁੜ ਕੇ ਬਸ ਵਿਹਲੇ ਹੀ ਆ।
ਠੀਕ ਹੈ ਜੀ।
ਉਹ ਵਿੱਚੋਂ ਥੋੜਾ ਜਿਹਾ ਕਈ ਹੋ ਜਾਂਦਾ ਕੰਮ ਥੋੜਾ ਮਾਲ ਮੂਲ ਤੁਹਾਨੂੰ ਪਤਾ।
ਤੇ ਵਰਿਆਮ ਸਿੰਘ ਜੀ, ਮੈਂ ਪਹਿਲਾਂ ਦੱਸਤਾ ਵੀ ਮੁੱਲ 40,000 ਤੋਂ ਲੈ ਕੇ ਤੇ ਕੋਈ 50 ਦੇ ਅੰਦਰ ਬਾਹਰ ਹੋਣਗੇ।
ਭਾਜੀ ਭਾ ਆਪਾਂ ਸਿਰਫ ਕਰਨੇ ਜੇ 100 ਰੁਪਏ ਛੋੜ ਵਾਲੇ।
100 ਰੁਪਏ ਛੋਟ ਵਾਲੇ ਛੋਟੇ ਛੋਟੇ ਮੁੱਲ।
ਹਾਂ, ਪਹੁੰਚ ਵਾਲੇ ਵੀ ਮੁੱਲ ਹੋਣਗੇ ਤੇ ਦੂਜੇ ਵੀ ਹੋਣਗੇ, 100 ਰੁਪਏ ਛੋੜ ਹੋਣੀ ਜੇ।
ਹਾਂਜੀ,
ਜਿਹਨੇ ਗੱਡੀ ਆਪਦੀ ਲਾਉਣੀ ਆਪਾਂ ਕਿਰਾਇਆ ਛੱਡੀ ਜਾਣਾ ਨਾਲੋਂ ਨਾਲ।
ਠੀਕ ਹੈ ਜੀ,
ਤੇ ਸਿਰਫ ਆਪਾਂ ਮਾਲ ਜਿਹੜਾ ਘੰਟੇ ਦੇ ਵਿੱਚ ਆਪਾਂ ਵੇਚ ਦੇਣਾ।
ਠੀਕ ਹੈ ਜੀ।
ਹਾਂਜੀ ਹਾਂ
ਹਾਂਜੀ ਵਰਿਆਮ ਸਿੰਘ ਜੀ, ਕਰੀਏ ਸ਼ੁਰੂ ਇਸ ਮੱਝ ਤੋਂ ਪਹਿਲਾਂ।
ਭਾਜੀ ਪਹਿਲਾ ਸੂਆ ਝੋਟੀ ਮਾਲਕਾਂ ਦੇ ਕਹਿਣ ਮੁਤਾਬਕ, ਬਾਕੀ ਭੈਣ ਭਰਾਵਾਂ ਦੀ ਗਾੜੀ ਆ, ਦੂਜਾ ਲਾ ਲੇ ਤੀਜਾ ਲਾ ਲੇ, ਆਪਦੀ ਸਮਝ ਵੇਖੇ ਕੋਈ।
ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਸੂਈ ਨੂੰ ਹੋਏ ਜੇ ਇਹਨੂੰ 2.5 ਮਹੀਨੇ ਤੇ ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ।
ਠੀਕ ਹੈ ਜੀ, ਠੀਕ ਹੈ ਜੀ।
ਤੇ ਇੱਕ ਜਿਹੜਾ ਬਹਿਣੀ ਤੋਂ ਉਲਟ ਬਹਿਣੀ ਵਾਲਾ ਥਣ ਆ ਨਾ, ਹਾਂ ਉਹ, ਹਾਂ ਅਗਲਾ ਥਣ, ਉਹਦੀਆਂ ਧਾਰਾਂ ਘੱਟ ਆ।
ਉਲਟ ਬਹਿਣੀ ਵਾਲੇ ਪਾਸੇ ਦਾ ਅਗਲਾ ਕਿ ਮਗਰਲਾ? ਅਗਲਾ ਥਣਾ ਕਾ ਧਾਰਾਂ ਘੱਟ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਘੱਟ ਦੇ ਹਿਸਾਬ ਨਾਲ ਦਿਨ ਦੁੱਧ ਹਾਂ ਆਉਂਦੀਆਂ ਹੀ ਆ, ਦੁੱਧ 8 ਲੀਟਰ ਜੀ।
ਉਦਾਂ ਵੈਸੇ ਧਾਰਾਂ ਆਉਂਦੀਆਂ ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ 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 ਹਾਂ।
ਮੌਕੇ ਦਾ ਤਿਆਰ ਹੈ। ਠੀਕ ਹੈ ਜੀ। ਕਿੰਨਾ ਮੁੱਲ ਕਰਨਾ?
ਮੁੱਲ ਭਾਜੀ ਬਿਲਕੁਲ ਹੀ ਜਾਇਜ਼ ਆ, ਕਰ ਦਈਏ 65 ਚ ਪਹੁੰਚ ਜਿਹਦੀ ਵੱਡੀ ਝੋਟੀ ਜੀ।
ਕਰੋ ਜੀ, ਕਰੋ ਜੀ, ਕਰੋ ਜੀ, ਜ਼ਰੂਰ ਕਰੋ।
ਹਾਂਜੀ
ਹੁਣ ਤੁਸੀਂ ਠੰਡ ਦੇ ਨਾਲ ਨਾਲ ਮੁੱਲ ਵਧਾਈ ਜਾਂਦੇ ਨਾ ਫਿਰ।
ਨਹੀਂ ਆਪਾਂ ਜੈਸਨੋਂ ਵਾਲੇ ਭਾਅ ਹੀ ਰੱਖਣੇ।
ਯੈਸ ਨੋ ਵਾਲੇ ਕਰੀਏ।
ਪੂਰੇ 53,000 ਦੇ ਵਿੱਚ ਪਹੁੰਚ।
53,000।
ਹਾਂ, ਗੱਡੀ ਆਮਦੀ ਲੈਵੇ ਪੂਰੇ 50,000 ਦੀ ਮੱਝ ਦੇ।
ਹੈਗੀ ਮਾਨਤਨ ਯਾਰ, ਖਿੱਚ ਕੇ ਲਾਤਾ ਜੀ।
ਮੈਂ ਨਾ ਜੀ ਪੂਰਾ ਖਿੱਚ ਕੇ ਆਪਾਂ ਕਰਤਾ, ਵੱਡੀ ਮੱਝ ਜੇ ਵੇਖ ਲਓ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ ਦੋਸਤੋ, 53,000 ਰੁਪਇਆ ਡਿਮਾਂਡ, ਜਿਹਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ। ਜੇ ਕੋਈ ਵੀਰ ਗੱਡੀ ਲੈ ਕੇ ਆਪਣੀ ਆਉਂਦਾ ਤੇ ਫੇਰ 50,000 ਰੁਪਏ।
ਹਾਂ, 50,000 ਦੀ।
8 ਕਿਲੋ ਦੁੱਧ ਤਿਆਰ।
ਹਾਂਜੀ,
ਉਲਟ ਬਹਿਣੀ ਵਾਲੇ ਪਾਸੇ ਦਾ ਜਿਹੜਾ ਮੂਹਰਲਾ ਥਣ ਆ, ਉਹ ਥੋੜਾ ਜਿਹਾ ਧਾਰਾਂ ਘੱਟ ਜਿਹਦੇ ਵਿੱਚ।
ਘਾੜਾ ਘੱਟ ਹੈ,
ਤੋੜ ਕੇ ਦਿਖਾਈਏ ਬਾਈ ਜੀ। ਕੱਦ ਕਾਠ ਮੈਂਹ ਦਾ ਚੈੱਕ ਕਰ ਲਿਓ, ਸੂਆ ਬਾਈ ਦੇ ਕਹਿਣ ਮੁਤਾਬਕ ਪਹਿਲਾ। ਬਾਕੀ ਆ ਲਓ ਜੀ, ਕਰ ਲਓ ਚੈੱਕ, ਤਸੱਲੀ ਤੁਸੀਂ ਕਰਨੀ ਹੈ ਆਪਣੀ, ਨਿਰਖ ਪਰਖ ਤੁਸੀਂ ਕਰਨੀ ਹੈ। ਪਸ਼ੂ ਸਾਰੇ ਸੂਏ ਸਵਾਏ ਆ। ਇੱਕ ਟਾਈਮ ਦੋ ਟਾਈਮ ਬੇਸ਼ੱਕ ਆਪਣੀ ਚੋਹ ਤਸੱਲੀ ਕਰੋ। ਲਓ ਜੀ, ਕਰੋ ਚੈੱਕ, ਪਿੱਠ ਪੁੜੇ ਦੀ ਚੜਾਈ ਮੈਂਹ ਦੀ ਵੇਖ ਲਓ। ਆ ਲਓ ਜੀ,
ਪੂਰੀ ਵੱਡੀ ਝੋਟੀ ਜੀ।
ਲਓ ਜੀ, ਕੱਦ ਕਾਠ ਵੇਖ ਲਓ ਮੈਂਹ ਦਾ। ਲਿਆਓ ਜੀ, ਮੋੜੋ ਜੀ।
ਆਇਆ ਉਹ ਡੰਗਰ ਥੋੜਾ ਜਿਹਾ ਘਰੋਂ ਨਹੀਂ ਨਾ ਨਿਕਲਿਆ।
ਲਓ ਦੋਸਤੋ, ਬਹੁਤ ਸੋਹਣੀ ਆਰਡਰ ਕੁਆਲਿਟੀ ਤਿਆਰ ਕੀਤੀ ਕਰਮਾਂ ਵਾਲੀ ਨੇ।
ਹਾਂਜੀ ਹਾਂਜੀ।
ਨਿਖੜਵੇਂ ਚਾਰੇ ਥਣ ਗੈਪ ਦੇ ਵਿੱਚ ਲੱਗੇ, ਕੋਈ ਫੋਟ ਛਾਂਗ ਨਾਲ ਲੱਗੀ।
ਡੰਗਰ ਥੋੜਾ ਜਿਹਾ ਘਰੋਂ ਨਹੀਂ ਨਾ ਨਿਕਲਿਆ ਥੋੜਾ, ਤੁਹਾਨੂੰ ਪਤਾ ਫਿਰ।
ਹਾਂਜੀ ਹਾਂਜੀ, ਓਪਰੇ ਥਾਂ ਆ ਕੇ ਨਾ ਵੈਸੇ ਪਸ਼ੂ ਕਈ ਨਾ ਓਪਰਾ ਪਨ ਡਰ ਜਾਂਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਉਹ ਇੱਕ ਨਾ ਡੰਗਰ ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ, ਡੰਗਰ ਜਿਹੜੇ ਰਲੇ ਹੁੰਦੇ ਕਿ ਜਾਂ ਉਹਨਾਂ ਦੀ ਹੋਰ ਗੱਲ ਹੁੰਦੀ।
ਹਾਂਜੀ, 53,000 ਰੁਪਈਆ 100 ਕਿਲੋਮੀਟਰ ਤੱਕ ਦੀ ਪਹੁੰਚ ਤੇ ਵੈਸੇ ਰੇਟ ਦਾ 50,000 ਰੁਪਈਆ ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆਊ।
ਹਾਂਜੀ ਹਾਂਜੀ ਹਾਂਜੀ।
ਇਹਦੋਂ ਅੱਗੇ ਆ ਗਈ ਜੀ 2 ਨੰਬਰ।
ਇਹ ਤੋਂ ਅੱਗੇ ਭਾਜੀ ਫੇਰ ਝੋਟੀ ਆ ਗਈ, ਸੂਆ ਦੂਜਾ, ਕੋਈ ਤੀਜਾ ਲਾ ਲੇ, ਚੌਥਾ ਲਾ ਲੇ, ਆਪਦੀ ਸਮਝ ਵਿੱਚ।
ਹਾਂਜੀ, ਠੀਕ ਹੈ ਜੀ।
ਸੂਈ ਨੂੰ ਹੋਏ ਜੇ ਇਹਨੂੰ ਕੋਈ 3.5 4 ਮਹੀਨੇ।
3.5 ਤੋਂ 4 ਮਹੀਨੇ ਹੈ ਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਦੁੱਧ ਕਿੰਨਾ ਜੀ?
ਦੁੱਧ ਹੈਗਾ ਜੀ ਮੌਕੇ ਦਾ 7 ਲੀਟਰ।
ਠੀਕ ਹੈ ਜੀ। ਅੱਗੇ ਬਣੀ ਵੀ ਹੈ ਜੀ ਕੋਈ?
ਬਣੀ ਆ ਜੀ ਮਹੀਨੇ ਖੰਡ ਦੀ, ਪਰ ਆਪਾਂ ਨਹੀਂ ਕੋਈ ਗਰੰਟੀ ਦੇਣੀ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ।
ਠੀਕ ਹੈ ਜੀ। ਦੁੱਧ 8 ਕਿਲੋ ਜੀ, 7 ਲੀਟਰ ਦੁੱਧ ਦੋਸਤੋ ਮੌਕੇ ਦਾ ਤਿਆਰ ਹੈ।
ਹਾਂਜੀ ਹਾਂਜੀ। 7 ਜੀ। ਹਾਂਜੀ।
ਤੇ ਇਹਦਾ ਵਰਿਆਮ ਬਾਈ ਮੁੱਲ ਕਿੰਨਾ ਕਰਨਾ?
ਇਹਦਾ ਬਿਲਕੁਲ ਛੋਟਾ ਜਿਹਾ ਭਾਅ ਜੀ, ਇਹਦੀ ਕਰ ਦਈਏ ਪਹੁੰਚ ਇਹਦੀ ਵੀ 53 ਜੀ।
ਨਹੀਂ, 53 ਜੀ ਥੋੜਾ ਜਿਹਾ ਘੱਟ ਕਰੀਏ, ਕਿਉਂਕਿ ਇਹਦਾ ਉਹਦਾ ਅੰਤਰ ਹੈਗਾ ਨਾ।
ਹਾਂਜੀ। ਅੱਛਾ, ਚਲੋ ਇੱਕ ਹੀ ਕਰ ਦਿੰਦੇ ਆ ਜੀ,
ਇੱਕ ਹੀ ਵਾਰੀ, ਇੱਕ ਹੀ ਵਾਰੀ।
48 ਚ ਕਰੀਏ ਕਿ ਹੋਰ ਕਰਾਉਣੀ ਛੋੜ?
48 ਚ ਵੇਖ ਲਓ, ਕੋਈ ਗੁੰਜਾਇਸ਼ ਕਿਤੇ ਕੱਢ ਦੋ।
1000 ਛੋੜ ਕਰਾਂਗੇ।
47,000।
ਹਾਂਜੀ, 47,000।
ਠੀਕ ਹੈ ਜੀ। 47,000 ਚ ਪਹੁੰਚ 100 ਕਿਲੋਮੀਟਰ ਤੱਕ ਦੀ।
ਹਾਂਜੀ, 47,000, 44,000 ਦੀ।
ਜੇ ਕੋਈ ਵੀਰ ਗੱਡੀ ਆਪਣੀ ਲਵੇ ਫਿਰ 44,000। ਠੀਕ ਹੈ ਜੀ। ਲਓ ਜੀ, ਬਿਲਕੁਲ ਨਾਰਮਲ ਰੇਟ।
ਹਾਂਜੀ ਹਾਂਜੀ ਹਾਂਜੀ।
7 ਕਿਲੋ ਦੁੱਧ, ਸੂਆ ਦੂਜਾ। ਆਹ ਲਓ ਜੀ, ਥਣਾਂ ਥੁਣਾਂ ਦੀ ਕੁਆਲਿਟੀ ਚੈੱਕ ਕਰ ਲਓ। ਪਿੱਠ ਪੁੜਾ ਦੋਸਤੋ ਬਹੁਤ ਸੋਹਣਾ ਦਾ। ਬਿਲਕੁਲ ਨਾਰਮਲ ਰੇਟ ਹੈ ਦੋਸਤੋ। ਤਕਰੀਬਨ ਹੀ ਸਾਰੀਆਂ ਮੱਝਾਂ ਦੇ ਰੇਟ ਇੰਨੇ ਕਿ ਸੇਮ ਸੇਮ ਹੋਣਗੇ, ਥੋੜਾ ਬੜਾ ਵਾਧਾ ਘਾਟਾ ਹੋ ਸਕਦਾ ਮਾੜਾ ਮੋਟਾ।
ਚਲੋ ਜੀ, ਜਿਹਨੇ ਦੁੱਧ ਲਈ ਲੈਣੀਆਂ, ਕੋਈ ਛੋਟਾ ਭਾ ਜਾ ਕੇ ਬਣਾਉਣੀਆਂ ਮੱਝਾਂ, ਉਹਨੂੰ ਨਹੀਂ ਮਾਰਨੀ।
ਹਾਂਜੀ, ਆਹ ਲਓ ਜੀ, ਕਰੋ ਚੈੱਕ ਜੀ।
ਡੰਗਰ ਬਣਿਆ ਵੀ ਨਿਕਲ ਸਕਦਾ ਪਿਛਲੇ ਘਰ ਦਾ।
ਹਾਂਜੀ ਹਾਂਜੀ ਦੋਸਤੋ, ਕੋਈ ਮਹੀਨੇ ਖੰਡ ਦਾ ਟੀਕਾ ਲੱਗੇ ਦਾ ਟਾਈਮ ਹੋਇਆ ਹੁੰਦਾ, ਦੱਸ ਦੇਈਦਾ ਵੀਡੀਓ ਦੇ ਵਿੱਚ। ਬਾਕੀ ਚਲੋ ਜਿਹੜਾ ਕੋਈ ਵੀਰ ਖੜੂਗਾ ਉਹਦੀ ਕਿਸਮਤ ਹੈ ਅਗਲੇ।
ਆ ਲਓ ਜੀ, ਚੈੱਕ ਕਰ ਲਓ, ਲਿਆਓ ਜੀ।
ਉਹ ਕਈ ਨਾ ਭੈਣ ਭਰਾ ਆਖਦੇ ਡੰਗਰ ਪੂਰਾ ਪਤਾ ਨਹੀਂ, ਆਪਾਂ ਤਾਂ ਇਹਨੂੰ ਅੱਜ ਤੋਰਨ ਦਾ ਬਾਹਰ ਨੂੰ ਵੀ ਡੰਗਰ ਨਾਲ ਰੀਝ ਨਾਲ ਪਤਾ ਲੱਗ ਜਾਂਦਾ ਅਗਲੇ ਨੂੰ।
ਹਾਂਜੀ ਹਾਂਜੀ ਹਾਂਜੀ, ਲਓ ਜੀ, ਚੈੱਕ ਕਰ ਲਓ ਦੋਸਤੋ।
ਹਾਂਜੀ ਹਾਂਜੀ, ਰੀਝ ਨਾਲ ਜੋ ਮਰਜੀ।
ਆਹ ਵੇਖੋ ਇਹਦੀ ਪਿੱਠ ਪੁੜੇ ਦੀ ਚੜਾਈ ਕਰਮਾਂ ਵਾਲੀ ਦੀ, ਥਣਾ ਥੁਣਾ ਦੀ ਕੁਆਲਿਟੀ, ਹਰ ਇੱਕ ਚੀਜ਼ ਚੈੱਕ ਕਰ ਸਕਦੇ ਹੋ ਵੀਡੀਓ ਦੇ ਵਿੱਚ।
ਬਾਕੀ ਨੰਬਰ ਦੇ ਅਕੋਰਡਿੰਗ ਕੋਈ ਪੁੱਛ ਸਕਦਾ ਵੀ ਕਿੰਨਵੇਂ ਨੰਬਰ ਵਾਲੀ ਮੱਝ ਆ।
ਠੀਕ ਹੈ ਜੀ।
ਆਪਾਂ ਨੰਬਰ ਨਾਲੋਂ ਨਾਲ।
ਨੰਬਰ ਵਾਈਜ਼ ਦੋਸਤੋ ਵਧੀਆ ਵਾ, ਜਿੱਦਾਂ ਆਪਾਂ ਤੋਰ ਕੇ ਵਿਖਾਉਂਦੇ ਉਦਾਂ ਨੰਬਰ ਵਾਈਜ਼ ਵਧੀਆ, 1 ਨੰਬਰ ਤੋਂ ਲੈ ਕੇ 9 ਨੰਬਰ ਤੱਕ ਡਿਟੇਲ ਹੋਊਗੀ ਇਹਨਾਂ ਦੀ। ਇਹ ਤੋਂ ਅੱਗੇ ਬਾਈ ਦੇ ਕੋਲ ਇੱਕ ਬੂਰੀ ਨੀਲੀ ਰਾਵੀ ਮੱਝ।
ਹਾਂਜੀ ਹਾਂਜੀ, ਬੂਰੀ।
ਇਹ ਬਾਈ ਜੀ ਪਿਓਰ ਰੰਗ ਬੂਰਾ ਹੀ ਹੈ, ਬੂਰਾ ਰੰਗ ਦੋਸਤੋ ਪਿਓਰ ਦਾ ਕਰ ਲਓ ਚੈੱਕ, ਪਿਓਰ ਨੀਲੀ ਰਾਵੀ।
ਹਾਂਜੀ, ਬੂਰਾ ਹੀ ਹੈ ਜੀ। ਬੂਰੀ ਰੱਤੀ ਹੈ ਜੀ, ਬੂਰੀ ਰੱਤੀ, ਬੂਰਾ ਰੱਤਾ ਰੰਗ ਆਖ ਦਿੰਦੇ ਆ।
ਹਾਂਜੀ ਠੀਕ ਹੈ ਜੀ।
ਲੋਹੀ ਜੀ ਚ ਆਉਂਦੀ ਆ, ਲੋਹੀ ਵੀ ਆ ਤੇ ਬੂਰੀ ਆ, ਤਿਲ ਵੀ ਹੈਗੇ ਆ।
ਹਾਂ ਠੀਕ ਹੈ ਜੀ, ਲੋਹੀ ਜੀ ਹੈ ਨਾ, ਲੋਹੀ ਬੂਰੀ ਹੈ ਨਾ। ਹਾਂਜੀ, ਵੈਸੇ ਨੀਲੀ ਰਾਵੀ ਦੇ ਵਿੱਚ ਆਉਂਦੀ ਹੈ।
ਹਾਂਜੀ ਹਾਂਜੀ, ਨੀਲੀ ਰਾਵੀ ਚ।
ਹਾਂ, ਤੇ ਇਹ ਸੂਆ ਕਿੰਨਾ ਜੀ?
ਇਹ ਭਾਜੀ ਸੂਆ, ਇੱਕ ਮਿੰਟ
ਹਾਂਜੀ ਬਾਈ ਜੀ, ਇਹ ਸੂਆ ਕਿੰਨਾ?
ਭਾਜੀ, ਸੂਆ ਦੂਜਾ ਜੀ। ਬਾਕੀ ਭੈਣ ਭਰਾਵਾਂ ਦੀ ਗਾੜੀ ਆ, ਕੋਈ ਤੀਜਾ ਵਾਲੇ ਚੌਥਾ ਵਾਲੇ ਆਪਦੀ ਸਮਝ ਵੇਖਿਓ।
ਠੀਕ ਹੈ ਜੀ।
ਤੇ ਦੁੱਧ ਭਾਜੀ ਇਹ ਥੱਲੇ 7 ਲੀਟਰ ਆ, ਸੂਈ ਨੂੰ ਹੋਏ ਜੇ ਇਹਨੂੰ 4 ਮਹੀਨੇ।
ਦੁੱਧ ਕਿੰਨਾ ਜੀ? 7 ਲੀਟਰ ਦੁੱਧ ਹੈ ਨਾ ਜੀ। 4 ਮਹੀਨੇ ਹੋ ਗਏ ਸੂਈ ਨੂੰ ਹੈ ਨਾ।
ਹਾਂਜੀ ਹਾਂਜੀ, ਤੇ ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਵਜਨਦਾਰ ਮੱਝ ਜੇ ਵੱਡੀ,
ਵਜਨ ਮੌਜੂਦ ਦੋਸਤੋ ਪੂਰਾ, ਮੈਂਹ ਦਾ ਕੱਦ ਕਾਠ ਪੂਰਾ ਸੋਹਣਾ।
ਮਹੀਨੇ ਕੁ ਦੀ ਉਹਨਾਂ ਦੱਸੀ ਵੀ ਆ ਬਣੀ, ਪਰ ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ।
ਠੀਕ ਹੈ ਜੀ, ਲਿਆਓ ਜੀ।
ਹਾਂਜੀ ਹਾਂਜੀ
ਇਹ ਦੋਸਤੋ ਸਾਰੀਆਂ ਮੱਝਾਂ ਤੋਂ ਇੱਕ ਵੱਖਰੀ ਆਈਟਮ ਹੈ ਨਾ, ਇਹ ਪਿਓਰ ਬੂਰੀ।
ਹਾਂਜੀ ਹਾਂਜੀ ਹਾਂਜੀ। ਇਹ ਭਾਜੀ ਆਸਲ ਭੂਰੇ ਦੀ ਜਿਹੜੀ ਨਸਲ ਹੈ ਨਾ, ਉੱਥੋਂ ਹੀ ਆਪਾਂ ਲਿਆਂਦੀ ਆਸਲ ਭੂਰੇ ਦੀ ਨਸਲ।
ਹਾਂਜੀ, ਲਓ ਜੀ ਦੋਸਤੋ ਚੈੱਕ ਕਰੋ, ਬਾਰਡਰ ਏਰੀਆ ਦੀ ਨਸਲ ਜੇ।
ਹਾਂਜੀ,
ਆ ਲਓ ਜੀ, ਹਾਂ ਦੋਸਤੋ ਕਰੋ ਚੈੱਕ।
ਆਸਲ ਭੂਰੇ ਦੀ ਲਾਈਨ ਚੋਂ ਆ। ਹਾਂਜੀ,
ਹਾਂਜੀ ਲਓ ਜੀ, ਕਰੋ ਚੈੱਕ ਜੀ। ਇਹ ਦੋਸਤੋ ਇੱਕ ਵੱਖਰੀ ਵੈਰਾਈਟੀ ਇਹਦੀ ਵੱਖਰੀ ਦੀ ਇੱਕ ਸ਼ਾਰਟ ਵੀਡੀਓ ਬਣਾਵਾਂਗੇ। ਆ ਲਓ ਜੀ, ਲਿਆਓ ਜੀ, ਬੰਦ ਜੀ। ਇਹਦੇ ਵਿੱਚ ਦੋਸਤੋ ਮਾਲਕ ਨੇ ਰੰਗ ਸਾਰੇ ਪਾਏ, ਬੂਰਾ ਵੀ ਹੈਗਾ, ਲੋਹੀ ਹੈਗੀ ਜੀ, ਸਾਰੇ ਰੰਗ ਵੇਖ ਲਓ ਜੀ, ਤਿਲ ਵੀ ਹੈਗੇ ਜੀ ਇੱਥੇ।
ਸਾਰੇ ਹੀ ਆ ਜੀ ਇਹ।
ਹਵਾਨਾ ਦੋਸਤੋ ਵੇਖੀਏ ਤੇ ਬੂਰੇ ਰੰਗ ਦਾ ਵੇਖੋ। ਆ ਲਓ ਜੀ।
ਇਹ ਨਾ ਉਹ ਆਂਦੇ ਵੀ ਸਾਡੇ ਤੋਂ ਮੱਝ ਹੀ ਇਦਾਂ ਦੀ, ਉਹਦਾ ਰਵਾ ਉਹਨਾਂ ਤੋਂ, ਗਾੜੀ ਕੱਟੀਆਂ ਵੀ ਇਦਾਂ ਦੀਆਂ ਹੀ ਆ।
ਠੀਕ ਹੈ ਜੀ। ਵੈਰਾਈਟੀ ਦੋਸਤੋ ਬਹੁਤ ਵਧੀਆ। ਅੱਛਾ ਬਾਈ ਜੀ, ਹੁਣ ਡਿਟੇਲ ਦੱਸੀਏ ਇਹਦੀ ਵੀ ਦੁੱਧ ਕਿੰਨਾ ਥੱਲੇ।
ਹਾਂਜੀ ਹਾਂਜੀ, ਆਹ ਵੇਖ ਲਓ, ਬੂਰੀ ਵੀ ਆ ਬੂਰੀ ਚ ਵੀ ਆਉਂਦੀ, ਤਿਲ ਵੀ ਹੈਗੇ ਆ, ਪੂਰੀ ਤਿਲਾਂ ਵਾਲੀ ਆਖ ਦਿੰਦੇ ਕੋਈ, ਮੰਨ ਲਓ ਸਾਰੀ ਵੈਰਾਈਟੀ ਆ।
ਹਾਂਜੀ ਲਓ ਜੀ। ਹਾਂ, ਬੂਰੀ ਲੋਹੀ ਵੀ, ਬੂਰੀ ਤਿਲਾਂ ਵਾਲੀ, ਜਿੱਦਾਂ ਦੀ ਕੋਈ ਮਰਜ਼ੀ ਸਮਝ ਲਓ ਹੈ ਜੀ।
ਹਾਂਜੀ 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 ਹਾਂਜੀ, ਹਾਂ ਹਾਂ ਹਾਂ।
ਠੀਕ ਹੈ ਜੀ, ਦੱਸੋ ਜੀ ਡਿਟੇਲ ਇਹਦੀ, ਦੁੱਧ ਕਿੰਨਾ
ਦੁੱਧ ਭਾਜੀ 7 ਲੀਟਰ ਆ।
ਪੱਕਾ ਜਿਹੜਾ?
ਹਾਂ, ਤੇ ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ ਆ, ਸੂਈ ਨੂੰ 4 ਕੁ ਮਹੀਨੇ ਹੋਏ, ਬਣੀ ਸੌਰੀ ਮਹੀਨੇ ਖੰਡ ਦੀ।
ਠੀਕ ਹੈ ਜੀ, ਠੀਕ ਹੈ ਜੀ।
ਆਪਾਂ ਤਾਂ ਦੁੱਧ ਦੇ ਹਿਸਾਬ ਨਾਲ ਦੇਣੀ।
ਕਿੰਨਾ ਮੁੱਲ ਕਰਨਾ ਜੀ?
ਬਿਲਕੁਲ ਹੀ ਜਿਹੜਾ ਛੋਟਾ ਜਿਹਾ ਹੀ ਜਿਹਨੇ ਦੇ ਹੀ ਦੇਣੀ ਆ, ਪੂਰੇ 53,000 ਦੇ ਵਿੱਚ ਪਹੁੰਚ ਜੇ, ਗੱਡੀ ਆਪਦੀ ਲੈ ਆਵੇ ਤੇ 50,000 ਪੂਰੇ ਦੀ ਮਹੀਂ ਆਪਾਂ ਦੇਣੀ ਜੀ।
ਹਾਂ, ਦੇ ਹੀ ਦੇਣੇ। ਅੱਛਾ ਜੀ, ਪੂਰਾ 50, ਪੂਰੇ 50,000।
ਹਾਂਜੀ ਹਾਂਜੀ, ਬਿਲਕੁਲ ਆਪਾਂ ਜਿਹੜਾ ਦੇਣ ਵਾਲੀ ਗੱਲ ਕੀਤੀ।
ਠੀਕ ਹੈ, ਬਿਲਕੁਲ ਜਾਇਜ਼ ਮੁੱਲ ਦੋਸਤੋ, ਵਜਨ ਮੌਜੂਦ ਵਾਲੀ ਮੱਝ ਹੈ ਪੂਰੇ।
ਹਾਂਜੀ, ਇਹ ਨਹੀਂ ਆ ਰੇਲ ਗੱਡੀ ਦੇ ਇੰਜਣ ਜਿੱਡੀ ਮੱਝ ਆ, ਕੋਈ ਇੱਥੇ ਆ ਕੇ ਭਾਵੇਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਇਹਦੇ ਅੱਗੇ ਆ ਗਈ 4 ਨੰਬਰ ਬਾਈ ਜੀ।
ਹਾਂਜੀ, ਇਹ ਵੀ ਭਾਜੀ
ਹਾਂਜੀ,
ਕੱਦ ਭਾਜੀ ਮਹੀਂ ਦਾ ਵੱਡਾ ਜੇ ਪੂਰਾ।
ਸੂਆ ਕਿੰਨਾ ਜੀ ਬਾਈ?
ਆਪਾਂ ਤੇ ਮਹੀਂ ਲਈ ਇਧਰੋਂ, ਉਹਨਾਂ ਤੋਂ ਬੰਦਿਆਂ ਨੂੰ ਮਾਲ ਆ ਹਰਿਆਣੇ ਦਾ।
ਹਾਂਜੀ। ਅੱਛਾ ਜੀ।
ਵੱਡੀ ਮਹੀਂ ਜੇ ਕੱਦ ਵਾਲੀ।
ਠੀਕ ਹੈ ਜੀ।
ਦੁੱਧ ਆਖਣ ਨੂੰ ਭਾਵੇਂ ਆਪਾਂ ਜਿੰਨਾ ਤੇ ਬਣਤਰ ਆ ਨਾ, ਦੁੱਧ ਭਾਵੇਂ 8 ਲੀਟਰ ਵੀ ਮੰਨ ਲਓ 10 ਵੀ ਆਖੀ ਜੀ, ਹਾਂ ਦੁੱਧ 7 ਲੀਟਰ ਜੇ।
ਹਾਂ, 10 ਵੀ ਹੈਗੀ ਹੈ, ਵਿਖਾਉਂਦੀ ਹੈ 10।
ਤੇ ਇੱਕ ਗੱਲ ਹੋਰ ਆ, ਇਧਰੋਂ ਵਿਖਾ ਦਿਓ ਵੀ ਥਣ 5 ਜੀ ਇਹਦੇ।
ਠੀਕ ਹੈ ਜੀ। ਅੱਛਾ, ਪੰਜੇ ਚੱਲਦੇ ਜੀ।
ਹਾਂ, ਪੰਜੇ ਹੀ ਚੱਲਦੇ ਆ।
ਲਓ ਜੀ, ਆਹ ਦੋਸਤੋ ਕਰੋ ਚੈੱਕ। ਇਹ ਆਹ ਦੋਸਤੋ ਤਿੰਨ ਥਣ ਇੱਕ ਬੰਨੇ, ਉਲਟ ਬਹਿਣੀ ਵਾਲੇ ਪਾਸੇ ਤੇ ਦੋ ਥਣ ਬਹਿਣੀ ਵਾਲੇ ਪਾਸੇ।
ਇੱਕ ਥਣ ਇਧਰਲੇ ਬੰਨੇ ਵੱਧ ਆ। ਹਾਂਜੀ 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 ਹਾਂਜੀ।
ਲਓ ਜੀ, ਕਰਮਾਂ ਵਾਲੀ ਬਹੁਤ ਵਧੀਆ ਮੱਝ ਆ, ਪੰਜਾਂ 'ਚ ਪਰਮੇਸ਼ਰ ਹੁੰਦਾ। ਹਾਂਜੀ
ਸੂਆ ਦੂਜਾ, ਬਾਕੀ ਭੈਣ ਭਰਾਵਾਂ ਦੀ ਗਾੜੀ ਆ, ਪੁੱਤ ਜਾਲ ਵਾਲੇ ਚੌਥਾ ਵਾਲੇ ਆਪਦੀ ਸਮਝ ਵਿੱਚ।
ਜੀ। ਦੁੱਧ 7 ਕਿਲੋ ਜੀ।
ਹਾਂਜੀ ਹਾਂਜੀ।
ਮੁੱਲ ਕਿੰਨਾ ਕਰਨਾ ਯਾਰ?
ਮੁੱਲ ਭਾਜੀ ਬਿਲਕੁਲ ਜਾਇਜ਼ ਆ, ਜਿੰਨੇ ਦੀ ਆਪਾਂ ਦੇਣੀ ਆ ਨਾ ਜੈਸ ਨੋ, ਇਹਦੀ ਆਪਾਂ ਪਹੁੰਚ ਕਰਨੀ ਜੇ ਪੂਰੇ ਹੀ ਮੰਨ ਲਓ ਇੱਕ ਏਰੀ ਕੱਟ ਕੇ ਦੱਸ ਦਿੰਨੇ ਆ, ਪੂਰੇ ਹੀ 55,000 ਦੇ ਵਿੱਚ।
ਹਾਂ ਹਾਂਜੀ ਹਾਂਜੀ। 55,000।
1000 ਹੋਰ ਛੱਡ ਦਿੰਨੇ, 54,000 ਦੇ ਵਿੱਚ ਪਹੁੰਚ।
54 53 ਨਾ ਕਰਦੀ, ਬਰਾਬਰ ਬਰਾਬਰ ਜੇ ਕਰਦੀ।
ਨਹੀਂ ਫਿਰ ਲੱਭਣਾ ਨਹੀਂ ਕੋ, ਪੈਸੇ ਲਾਏ ਆਪਾਂ ਦੱਸਾਂ ਗੱਲ।
ਅੱਛਾ, ਠੀਕ ਹੈ ਜੀ।
ਆਪਾਂ ਅੱਗੇ ਮਾਰਜਨ ਸਿਰਫ ਵੱਧ ਤੋਂ ਵੱਧ 1000 15 2000 ਦਾ ਰੱਖ ਕੇ ਮੱਝਾਂ ਦੇਣ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, 54,000 ਦੇ ਵਿੱਚ ਪਹੁੰਚ।
ਭਾਵੇਂ ਆਪਣੇ ਤੋਂ ਕੋਈ ਮੱਝ ਲੈ ਗਏ ਤੇ ਮਗਰ ਪੁੱਛ ਆਵੇ ਕਿੰਨੇ ਦੀ ਮੱਝ ਲਈ ਆ ਤੇ ਫਿਰ ਆਪਾਂ ਨੂੰ ਪੈਸੇ ਤਾਂ ਆਪਾਂ ਨੂੰ ਇਹ ਨਹੀਂ ਗੱਲ ਕੋਈ।
ਠੀਕ ਹੈ ਜੀ। 54,000 ਚ 100 ਕਿਲੋਮੀਟਰ ਤੱਕ ਦੀ ਪਹੁੰਚ, ਤੇ ਜੇ ਕੋਈ ਵੀਰ ਗੱਡੀ ਆਪਣੀ ਲਈ ਫਿਰ 51,000।
ਹਾਂਜੀ ਹਾਂਜੀ, 100 ਕਿਲੋਮੀਟਰ 51,000 ਪੂਰੇ ਦੀ ਆਪਾਂ ਦੇਣੀ।
ਠੀਕ ਹੈ, ਲਿਆਓ ਜੀ, ਤੋਰੋ ਜੀ।
ਹਾਂਜੀ
ਮੁੱਲ ਦੋਸਤੋ ਬਿਲਕੁਲ ਨਾਰਮਲ ਹੀ ਆ, ਮੱਝ ਦੇ ਹਿਸਾਬ ਨਾਲ ਜੇ ਵੇਖੀਏ ਤਾਂ ਦੁੱਧ ਵੀ ਦੋਸਤੋ ਹੈਗਾ ਵਾ।
ਭਾਜੀ, ਆਪਾਂ ਸਿਰਫ ਦੇਣ ਵਾਲੀਆਂ ਗੱਲਾਂ ਕਰਨ ਦਾ, ਆਪਾਂ ਇਹ ਨਹੀਂ ਫਾਲਤੂ, ਆਪਾਂ ਫਾਲਤੂ ਮੁੱਲ ਕਰਨ ਦਾ ਫਾਇਦਾ ਕੋਈ ਨਹੀਂ, ਭੈਣ ਭਰਾ ਆਪਣੇ ਨੂੰ ਸਿਆਣੇ
ਠੀਕ ਹੈ ਜੀ। ਆ ਲਓ ਜੀ, ਚੈੱਕ ਕਰ ਲਓ। 7 ਕਿਲੋ ਦੁੱਧ ਦੋਸਤੋ ਮੌਕੇ ਦਾ ਚੋਣ ਡਈ ਜੀ। ਆ ਲਓ ਜੀ, ਕਰੋ ਚੈੱਕ ਜੀ।
ਆ। ਬੰਦੇ ਜਿਹਨਾਂ ਤੋਂ ਲਿਆਂਦੀ ਆ ਨਾ ਮਹੀਂ, ਇਹ ਹਰਿਆਣੇ ਦੇ ਪੱਖ ਦਾ ਮਾਲ ਆ ਉਹਨਾਂ ਨੂੰ।
ਠੀਕ ਹੈ ਜੀ।
ਕੱਦ ਬੁੱਤ ਮਹੀਂ ਦਾ ਵੱਡਾ ਜੀ।
ਆ ਲਓ ਜੀ, ਕਰੋ ਚੈੱਕ ਦੋਸਤੋ, ਪੂਰੇ ਵੱਡੇ ਕੱਦ ਕਾਠ ਦੀ।
ਬਾਕੀ ਅਡਰ ਕੁਆਲਿਟੀ ਪੂਰੀ ਐ, ਪਿੱਛੇ ਰੱਖਦੀ ਐ ਜਿੱਦਾਂ ਮੱਝਾਂ ਉਧਰ ਦੀਆਂ ਰੱਖਦੀਆਂ।
ਹਾਂਜੀ। ਆ ਲਓ ਜੀ, ਕਰੋ ਚੈੱਕ ਜੀ। ਲਿਆਓ ਜੀ, ਮੋੜੋ ਜੀ। ਲਓ ਜੀ, ਮੈਂ ਤੁਹਾਨੂੰ ਪਹਿਲਾਂ ਦੱਸਦਾ ਵੀ ਪਸ਼ੂ ਜਦੋਂ ਓਪਰੇ ਥਾਂ ਆਉਂਦਾ ਨਾ, ਥੋੜਾ ਜਾ ਕੇ ਓਪਰਾਪਣ ਜ਼ਰੂਰ ਕਰਦਾ। ਆਹ ਦੇਖੋ ਅਡਰ ਕੁਆਲਿਟੀ ਇਹਦਾ ਵੀ ਕਰਮਾਈ ਦਾ, ਜੇ ਅਡਰ ਵੇਖੀਏ ਤੇ ਗੁਲਾਬੀ ਰੰਗ ਥੋੜਾ ਥੋੜਾ ਵਿੱਚੋਂ ਦਿਖਦਾ। ਲਓ ਜੀ, ਚੈੱਕ ਕਰ ਲਓ। ਚਾਰ ਨਗ ਤੁਹਾਨੂੰ ਵਿਖਾਤੇ ਜੀ, ਇਹਦੋਂ ਅੱਗੇ ਆ ਗਿਆ ਜੀ 5 ਨੰਬਰ।
ਇਹ ਭਾਜੀ ਬੱਚੇ ਵਾਲੀ ਜੇ ਮੱਝ,
ਹਾਂਜੀ, ਇਹਦੇ ਮਗਰ ਬੱਚਾ ਕੀ?
ਇਹਦੇ ਮਗਰ ਕਟਾ ਜੀ। ਆ ਮਰਾ ਦਿੱਤਾ ਜੀ।
ਅੱਛਾ ਜੀ। ਆਹ ਦੋਸਤੋ ਕੱਟਾ ਦੇ ਮਗਰ ਤੁਹਾਨੂੰ ਵਿਖਾ ਦਾਂ। ਆ ਲਓ ਜੀ, ਕਰੋ ਚੈੱਕ ਜੀ। ਠੀਕ ਹੈ ਜੀ।
ਸੂਈ ਨੂੰ ਭਾਜੀ 15 ਦਿਨ ਹੋਏ ਜੀ।
ਸਿਰਫ 15 ਦੇ ਤਾਜੀ ਸੂਈ ਜੇ ਬਿਲਕੁਲ।
ਹਾਂਜੀ ਹਾਂਜੀ।
ਹਾਂਜੀ।
ਦੁੱਧ ਹੈਗਾ ਜੀ ਬੱਚੇ ਸਣੇ 7 ਲੀਟਰ, ਸੂਆ ਦੂਜਾ, ਭੈਣ ਭਰਾਵਾਂ ਦੀ ਗਾੜੀ ਆ, ਬਾਕੀ ਆਪਦੀ ਕੋ ਸਮਝ ਵਿੱਚ।
7 ਲੀਟਰ ਦੁੱਧ ਹੈ ਜੀ। ਦੂਜਾ ਸੂਆ। ਹਾਂਜੀ, ਠੀਕ ਹੈ ਜੀ।
ਹਾਂਜੀ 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 ਹਾਂਜੀ।
ਹੁਣ 7 ਕਿਲੋ ਦੁੱਧ ਚੋਣ ਡਈ। ਠੀਕ ਹੈ ਜੀ।
ਹਾਂ, ਇਹਦਾ ਮੁੱਲ ਬਿਲਕੁਲ ਜਾਇਜ਼ ਹੈ ਜੀ, ਕਰ ਦਈਏ 55 ਚ ਪਹੁੰਚ।
ਇਹਦਾ ਮੁੱਲ ਕਰਨਾ ਜੀ। 55 ਜ਼ਿਆਦਾ ਨਹੀਂ ਵੀਰ,
ਪੂਰੇ 50 ਚ ਪਹੁੰਚ ਕਰਾਂਗੇ ਤੇ 47 ਦੀ ਦੇ ਦਈਏ ਉਦਾਂ ਕਿ ਹੋਰ ਕਰਾਉਣਾ ਜਾਏ?
ਹੋਰ ਹੈਗੀ ਜੈਸੇ ਕਿਸੇ ਕਰਨ।
ਪੂਰੇ 48,000 ਦੀ ਪਹੁੰਚ।
48,000 ਦੀ ਪਹੁੰਚ,
ਗੱਡੀ ਆਪਦੀ ਲੈ ਆਵੇ, 45,000 ਦੀ ਜੈਸ ਨੂੰ ਆਪਾਂ ਦੇ।
45,000 ਹੈ।
ਹਾਂਜੀ, ਬੱਚੀ ਵਾਲੀ।
ਠੀਕ ਹੈ ਜੀ। 48,000 ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ।
ਹਾਂਜੀ
ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆਉਂਦਾ ਫਿਰ 45,000 ਰੁਪਏ।
ਹਾਂਜੀ, ਦੇਣੀ ਨਹੀਂ ਜੇ ਕਿਸੇ ਨੇ, ਆਪਾਂ ਨੂੰ ਮਿਲੂਗੀ।
ਠੀਕ ਹੈ ਜੀ। ਆਹ ਲਓ ਦੋਸਤੋ, ਕਰੋ ਚੈੱਕ ਜੀ, ਬਿਲਕੁਲ ਤਾਜ਼ੀ ਸੂਈ ਮੱਝ, ਬੱਚਾ ਦੇ ਮਗਰ ਕੱਟਾ ਤੇ ਸੂਆ ਦੂਜਾ ਸੂਈ, 7 ਕਿਲੋ ਮੌਕੇ ਦਾ ਦੁੱਧ ਤਿਆਰ ਹੈ ਜੀ। ਲਓ ਜੀ, ਕਰੋ ਚੈੱਕ ਜੀ, ਬਹੁਤ ਸੋਹਣੀ ਅਡਰ ਕੁਆਲਿਟੀ, ਕੱਦ ਕਾਠ ਮੈਂਹ ਦਾ ਬਹੁਤ ਸੋਹਣਾ, ਦਰਮਿਆਨਾ ਕੱਦ, ਥੋੜਾ ਜਿਹਾ ਜ਼ਿਆਦਾ ਨਾ ਵੱਡਾ ਨਾ ਜ਼ਿਆਦਾ ਛੋਟਾ।
ਸੂਈ ਨੂੰ 15 ਦਿਨ ਹੋਏ ਜੇ, ਫੇਰ ਡਿਟੇਲ ਦੇ ਦਈਏ ਤੇ ਕੱਟਾ ਜੇ ਮਗਰ, ਦੁੱਧ 7 ਲੀਟਰ ਜੇ ਤੇ ਸੂਆ ਭੈਣ ਭਰਾਵਾਂ ਦੇ ਗਾੜੀ ਆ, ਦੂਜਾ ਲਾ ਲੇ ਕੋਈ ਤੀਜਾ ਲਾ ਲੇ।
ਹਾਂਜੀ, ਠੀਕ ਹੈ ਜੀ, ਲਿਆਓ ਜੀ ਮੋੜੋ ਜੀ।
48,000 ਦੇ ਵਿੱਚ ਪਹੁੰਚ, ਗੱਡੀ ਆਪਦੀ ਲਿਆਊ ਤੇ ਪੂਰੇ 45।
ਠੀਕ ਹੈ ਜੀ। ਆਹ ਲਓ ਜੀ, ਕਰੋ ਚੈੱਕ ਜੀ। 5 ਨੰਬਰ ਤੱਕ ਦੋਸਤੋ ਡਿਟੇਲ ਸਾਰੀ ਤੁਹਾਨੂੰ ਦੱਸਤੀ ਹੈ। ਨੰਬਰ ਵਾਈਜ਼ ਜਿਹੜੇ ਵੀ ਵੀਰ ਨੇ ਖਰੀਦਣੀ ਆ, ਆਪਣਾ ਨੰਬਰ ਵਾਈਜ਼ ਦੱਸੀ ਜਾਵੇ ਤੇ ਬਾਈ ਨਾਲ, ਹਾਂਜੀ ਹਾਂਜੀ, ਬਾਈ ਨਾਲ ਫੋਨ ਤੇ ਗੱਲਬਾਤ ਕਰਕੇ ਨੰਬਰ ਵਾਈਜ਼ ਦੱਸੀ ਜਾਵੇ ਤੇ ਸਾਰੀ ਡਿਟੇਲ ਮਿਲ ਜਾਵੇ।
ਹਾਂਜੀ, ਨੰਬਰ ਵਾਈਜ਼ ਜਾਂ ਭਾਅ ਦੱਸਦੇ ਆਪਾਂ ਨੂੰ ਪਤਾ ਲੱਗ ਜਾਂਦਾ ਉਸੇ। ਹਾਂਜੀ ਹਾਂਜੀ,
ਇਹਦੇ ਨੂੰ ਅੱਗੇ ਆ ਗਿਆ ਬਾਈ ਜੀ ਨੰਬਰ 6।
ਮਈਆਂ ਨਾ, ਮਈਆਂ ਸਾਰੀਆਂ ਹੀ ਵਜਨ ਵੱਟੇ ਵਾਲੀਆਂ। ਚਲੋ ਜੇ ਕੋਈ ਭੈਣ ਭਰਾ ਖੜ ਕੇ ਸਾਂਭਦਾ ਵਾ ਜਾਂ ਬਣਾਉਂਦਾ ਵਾ ਤੇ ਅਗਲੇ ਨੂੰ ਘਾਟਾ ਨਾ ਪਾਊਗਾ।
ਲਓ ਜੀ, ਕਰੋ ਜੀ ਚੈੱਕ। ਹਾਂਜੀ, ਦੱਸੋ ਜੀ ਇਹਦੇ ਬਾਰੇ।
ਇਹ ਥੱਲੇ ਵੀ ਦੁੱਧ ਭਾਜੀ 7 ਲੀਟਰ ਦੀ।
ਠੀਕ ਹੈ ਜੀ ਦੋਸਤੋ, ਇਹਦੀ ਅਡਰ ਕੁਆਲਿਟੀ ਕਰਮਾਂ ਦੀ ਕਰੋ ਚੈੱਕ।
ਸੂਈ ਨੂੰ ਇਹ ਨੀਲੀ ਰਾਵੀ ਜੀ।
ਠੀਕ ਹੈ ਜੀ, ਨੀਲੀ ਰਾਵੀ ਦੋਸਤੋ ਵੇਖ ਲਓ, ਚੈੱਕ ਕਰ ਲਓ।
ਹਾਂ, ਨੀਲੀ ਰਾਵੀ ਚ ਆਉਂਦੀ ਆ, ਪੰਜ ਕਲਿਆਣੀ ਆਖਲੇ ਕੋਈ ਨੀਲੀ ਰਾਵੀ।
ਹਾਂਜੀ, ਠੀਕ ਹੈ ਜੀ।
ਤੇ ਦੁੱਧ ਹੈਗਾ ਜਿਹਦੇ ਥੱਲੇ 7 ਲੀਟਰ।
ਸੂਆ ਕਿੰਨਵਾਂ ਜੀ?
ਸੂਆ ਭਾਜੀ ਦੂਜਾ ਦੇ ਤੀਜਾ ਲਾਵੇ ਚੌਥਾ ਲਾਵੇ, ਆਪਦੀ ਸਮਝ ਵੇਖੇ।
ਠੀਕ ਹੈ ਜੀ।
ਹਾਂਜੀ ਹਾਂਜੀ, ਦੁੱਧ 7 ਕਿਲੋ ਆ ਤੇ ਸੂਈ ਨੂੰ ਇਹਨੂੰ ਵੀ ਕੋਈ 3.5 4 ਕੁ ਮਹੀਨੇ ਹੋਏ ਆ, ਬਣੀ ਸੌਰੀ ਮਹੀਨੇ ਦੀ ਇਹ ਵੀ ਹੈਗੀ।
ਤੇ ਦੁੱਧ 7 ਕਿਲੋ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਇਹਦਾ ਮੁੱਲ ਵੀ ਬਿਲਕੁਲ ਜਾਇਜ਼ ਹੈ ਜੀ।
ਇਹਦਾ ਮੁੱਲ ਕਿੰਨਾ ਜੀ? ਹਾਂਜੀ,
ਇਹਦਾ ਮੁੱਲ ਵੀ ਕਰ ਦਈਏ ਇਹਦੀ ਪਹੁੰਚ 58 ਚ।
58,000।
ਹਾਂ, ਇੱਕ ਹੀ ਨਹੀਂ ਕੱਟ ਕੇ ਜਿੰਨੇ ਦੀ ਦੇਣੀ ਹੈ, ਤੁਹਾਡਾ ਮਾਣ ਤਾਣ ਕਰਕੇ ਤੇ ਭੈਣ ਭਰਾਵਾਂ ਦਾ ਕਰਕੇ ਇੱਕ ਹੀ ਦੱਸ ਦਿੰਨੇ ਆ, ਪੂਰੇ 53,000 ਦੇ ਵਿੱਚ ਪਹੁੰਚ ਗੱਡੀ ਆਪ ਦੀ ਲੈ, ਪੂਰੇ 50,000 ਦੀ ਮਿਲਦੀ।
ਕਿੰਨਾ ਕੁ ਮਾਨ ਤਾਨ ਹੋ ਸਕਦਾ ਜੀ? ਇੱਕ ਹੀ ਹੈ। ਹਾਂ ਹਾਂ, 53,000 ਦੇ ਵਿੱਚ ਪੂਰੇ 50,000। ਲਓ ਜੀ, ਤਿੰਨ ਮੱਝਾਂ ਦੋਸਤੋ ਜਿਹੜੀਆਂ ਹੋਣਗੀਆਂ 50-50,000 ਦੇ ਵਿੱਚ।
ਹਾਂਜੀ
ਜੇ ਕੋਈ ਵੀਰ ਗੱਡੀ ਆਪਣੀ ਨਹੀਂ ਲੈ ਕੇ ਆਉਂਦਾ, ਪਹੁੰਚ ਕਰਨੀ ਫਿਰ 53,000 ਰੁਪਏ।
ਹਾਂਜੀ ਹਾਂਜੀ, ਨਹੀਂ ਉਹ ਚਲੋ ਜੇ ਕੋਈ ਇਕੱਠਾ ਲਊ ਉਸ ਹਿਸਾਬ ਨਾਲ ਆਪਾਂ ਕਰ ਵੀ ਲਵਾਂਗੇ ਮਾਣ ਤਾਣ ਭੈਣ ਭਰਾ, ਪਰ ਗੱਲ ਇਹ ਜੀ ਜ਼ਿਆਦਾ ਨਹੀਂ ਹੋਣਾ।
ਲਓ ਜੀ, ਕਰੋ ਚੈੱਕ। ਹਾਂਜੀ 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 ਹਾਂਜੀ, ਮਾਨਤਾਨ ਮੌਕੇ ਤੇ ਹੋਊਗਾ ਜੀ, ਥੋੜਾ ਬਹੁਤ ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਹੋਊਗਾ, ਪਰ ਹੋਊਗਾ ਸਭ। ਵੈਸੇ ਵੀਰ ਨੇ ਪਹਿਲਾਂ ਸਾਰੀ ਗੁੰਜਾਇਸ਼ ਕੱਢਤੀ।
ਨੀਲੀ ਰਾਵੀ ਦੀ ਮੱਝ 5 ਕਿੱਲੇ।
ਆ ਲਓ ਜੀ, ਚੈੱਕ ਕਰ ਲਓ ਕੱਦ ਕਾਠ ਦੋਸਤੋ ਮੈਂਹ ਦਾ ਬਹੁਤ ਸੋਹਣਾ, ਰਾਜੀ ਪੂਰੀ ਪਿੱਠ ਪੁੱਠ ਦੀ ਚੌੜਾਈ ਵੇਖ ਲਓ, ਨਿਖੜਵੇਂ ਥਣ ਲੱਗੇ ਚਾਰੇ ਗੈਪ 'ਚ। ਲਓ ਜੀ, ਪੰਜ ਕਲਿਆਣੀ ਮੱਝ, ਕਰੋ ਚੈੱਕ ਜੀ।
ਪਾਪਾ, ਦਾਦੂ ਦਾ ਫੋਨ ਆਇਆ, ਕਹਿੰਦਾ ਸੀ ਪਿੰਡ ਆ ਜਾ।
ਆ ਲਓ ਜੀ, ਵੇਖੋ ਜੀ ਦੀ ਪਿੱਠ ਪੁੱਠ ਦੀ ਚੌੜਾਈ ਕਰਮਾਈ ਦੀ।
ਦੋਸਤੋ ਅੱਜ ਵੈਰਾਈਟੀਆਂ ਸਾਰੀਆਂ ਹੈਗੀਆਂ ਜੀ, ਪੰਜਾਂ ਥਣਾਂ ਵਾਲੀ ਮੱਝ ਵੀ ਹੈਗੀ ਤੇ ਬੱਚੇ ਵਾਲੀ ਮੱਝ ਵੀ ਹੈਗੀ ਤੇ ਬੱਚੇ ਤੋਂ ਬਿਨਾਂ ਮੱਝ ਵੀ ਹੈਗੀ। ਲਓ ਜੀ, ਆਓ ਜੀ, ਆਓ ਜੀ ਬਾਈ ਜੀ 7 ਨੰਬਰ ਤੇ। 7 ਨੰਬਰ ਆ ਗਿਆ ਜੀ।
ਹਾਂਜੀ ਹਾਂਜੀ।
ਹਾਂ, ਆਓ ਜੀ, ਦੱਸੋ ਜੀ ਬਾਈ ਇਹਦੇ ਬਾਰੇ।
ਦੁੱਧ ਭਾਜੀ ਇਸ ਲਈ 7 ਲੀਟਰ ਦੀ। ਤੇ ਸੂਈ ਨੂੰ ਇਹਨੂੰ ਵੀ ਕੋਈ 4 ਕੁ ਮਹੀਨੇ ਹੋਏ ਜਾਂ ਮਹੀਨੇ ਦੀ ਬਣੀ, ਸੌਰੀ, ਇਹ ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਕਿੰਨਾ ਕਰਨਾ ਹੈ?
ਇਹਦਾ ਮੁੱਲ ਵੀ ਬਿਲਕੁਲ ਜਾਇਜ਼ ਹੀ ਹੈ ਜੀ।
ਹਾਂਜੀ,
ਇਹਦੀ ਵੀ ਆਪਾਂ ਇੱਕ ਵਾਰੀ ਕਰ ਦਿੰਨੇ ਆ, 55 ਚ ਪਹੁੰਚ ਕਰ ਦਈਏ ਕਿ ਹੋਰ ਕਰਾਉਣਾ ਮਾਨਤਾ?
ਨਹੀਂ ਕਰਾਈਏ ਮਾਨਤਾ ਫਿਰ।
ਇਹਦੀ ਵੀ 53 ਦੀ ਪਹੁੰਚ ਜਾ।
53 53 53। ਹਾਂਜੀ, ਠੀਕ।
ਗੱਡੀ ਆਪਦੀ ਲੈ 50,000 ਦੀ ਦੇਣੀ।
50,000। ਲਓ ਜੀ, ਕਰੋ ਚੈੱਕ ਜੀ। ਅੱਜ ਵੱਡੀਆਂ ਆਫਰਾਂ ਜੀ। 53,000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਦੀ ਹੋਣੀ ਜੀ ਪਹੁੰਚ, ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆਏਗਾ ਫੇਰ ਹੋਊਗੀ ਜੀ 50,000 ਰੁਪਏ। ਇੱਥੋਂ ਦਾ ਮੁੱਲ ਜਿਹੜਾ ਫਾਰਮ ਦਾ ਮੁੱਲ ਹੋਊਗਾ ਉਹ 50,000 ਰੁਪਏ ਹੋਊ ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆ ਗਿਆ ਤੇ।
ਮੈਂ ਨਾ ਜੀ ਦੇਣੀ 50 ਦੀ ਦੇ, ਉਹ ਤੇ ਕਿਰਾਇਆ ਹੀ ਲੈਣਾ ਗੱਡੀ ਵਾਲੇ।
ਠੀਕ ਹੈ ਜੀ।
ਆਪਾਂ ਤੇ 50 ਦੀ ਦੇਣ ਦਾ।
ਆ ਲਓ ਜੀ, ਕਰ ਲਓ ਚੈੱਕ ਜੀ। ਆ ਲਓ ਜੀ, ਵੇਖੋ,
ਚਲੋ ਜੇ ਕੋਈ ਆਪਦਾ ਭੈਣ ਭਰਾ ਦੀ ਕਿਸੇ ਦੇ ਹੋਊਗਾ, ਅਗਲਾ ਆਪਦੀ ਲੈ ਆਵੇ।
ਕਰੋ ਜੀ ਚੈੱਕ।
ਹਾਂ, ਉਹ ਚੁੱਕ ਦੇ।
ਰਾਜੀ ਪੂਰੀ ਦੋਸਤੋ, ਇਹ ਵੀ ਕੱਦ ਕਾਠ ਪੂਰਾ, ਮੈਂ ਤਾਂ ਪੂਰੇ ਵਜਨ ਵਜੂਦ ਵਾਲੀ ਮੱਝ। ਲਓ।
ਤੁਹਾਨੂੰ ਦੱਸਿਆ ਵੀ ਆਪਾਂ ਮੁੱਲ ਫਾਲਤੂ ਨਹੀਂ ਆਪਾਂ ਕਰਨੇ, ਐਵੇਂ ਡਰਾਈ ਜਾਈਏ ਅਗਲੇ ਨੂੰ।
ਹਾਂਜੀ
ਮੁੱਲ ਜਾਇਜ਼ ਕੀਤਾ ਹੋਊਗਾ ਤੇ ਅਗਲੇ ਨੂੰ ਵੀ, ਲੈਣ ਵਾਲੇ ਨੂੰ ਪਤਾ ਹੀ ਹੁੰਦਾ ਵਾ।
ਹਾਂਜੀ ਹਾਂਜੀ। ਆ ਲਓ ਜੀ,
ਉਹ ਪਰਲਾ ਦੇਖੋ।
ਕਰੋ ਚੈੱਕ ਦੋਸਤੋ। ਬਹੁਤ ਸੋਹਣੀਆਂ ਮੱਝਾਂ ਕਰਮਾਂ ਵਾਲੀਆਂ ਜਿੰਨੀਆਂ ਵੀ ਬਾਈ ਦੇ ਫਾਰਮ ਤੇ ਹੈਗੀਆਂ, 9 ਨਗ ਤੇ 9 ਹੀ ਨਗ ਦੋਸਤੋ ਬਹੁਤ ਸੋਹਣੇ, ਜਿਨ੍ਹਾਂ ਦੇ ਵਿੱਚ ਇੱਕ ਬਿਲਕੁਲ ਤਾਜ਼ੀ ਸੂਈ ਮੱਝ ਹੈ ਜੀ। ਲਓ ਜੀ, ਕਰੋ ਚੈੱਕ ਜੀ। ਹਾਂਜੀ ਬਾਈ ਜੀ, ਨੰਬਰ ਆ ਗਿਆ ਜੀ 8।
ਭਾਈ ਝੋਟੀ ਪਹਿਲਾ ਸੂਆ ਜੀ।
ਹਾਂਜੀ,
ਵੇਖੋ।
ਪਹਿਲਾ ਸੂਆ ਦੋਸਤੋ, ਝੋਟੀ ਸੂਈ। ਕਿੰਨਾ ਟਾਈਮ ਹੋ ਗਿਆ ਬਾਈ ਜੀ ਸੂਈ ਨੂੰ?
ਸੂਈ ਨੂੰ ਭਾਜੀ 4 ਮਹੀਨੇ ਹੋਏ ਜੀ।
4 ਮਹੀਨੇ ਦਾ ਟਾਈਮ ਹੋ ਗਿਆ ਸੂਈ ਨੂੰ। ਦੁੱਧ ਕਿੰਨਾ ਤਿਆਰ ਜੀ ਹੁਣ?
ਦੁੱਧ 7 ਲੀਟਰ ਦੇ, ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ। ਡੇਢ ਕੁ ਮਹੀਨੇ ਦੀ ਉਹਨਾਂ ਇਹ ਚੈੱਕ ਕਰਾਈ ਆ, ਸ਼ੱਕ ਚ ਆ।
ਠੀਕ ਹੈ ਜੀ, ਕਨਫਰਮ ਕੋਈ ਨਹੀਂ।
ਕੰਫਰਮ ਨਹੀਂ ਨਾ, ਕੰਫਰਮ ਵਾਲਾ ਮੁੱਲ ਹੀ ਆਪਾਂ ਕਰਨਾ।
ਠੀਕ ਹੈ ਜੀ ਦੋਸਤੋ, ਪਹਿਲਾ ਸੂਆ ਬਿਲਕੁਲ ਰਿੰਗ ਸਿੰਗ ਚੈੱਕ ਕਰ ਲਓ।
ਹਾਂਜੀ।
ਸੋਹਣਾ ਕੱਦ ਮੈਂ ਦਾ, ਉੱਚੀ ਲੰਬੀ ਵੇਖੋ, ਕਰੋ ਚੈੱਕ ਜੀ।
ਹਾਂਜੀ।
7 ਕਿਲੋ ਦੁੱਧ ਮੌਕੇ ਦਾ ਜੀ ਤਿਆਰ। ਤੇ ਇਹਦਾ ਵਰਿਆਮ ਬਾਈ ਮੁੱਲ ਕਿੰਨਾ ਕਰਨਾ?
ਮੁੱਲ ਆਪਾਂ ਜਾਇਜ਼ ਹੀ ਕਰਨਾ ਜੀ ਇਹਦਾ। ਇਹਦੀ ਵੀ ਆਪਾਂ ਇੱਕੇ ਦੀ ਲਾਸਟ ਹੀ ਦੱਸ ਦੇਣਾ।
ਹਾਂਜੀ,
ਉਦੋਂ ਤੇ 55 ਚ ਪਹੁੰਚ ਕਰਨੀ, 1000 ਛੱਡ ਦਿੰਨੇ।
54,000 ਜੀ।
ਤੇ 54,000 ਦੇ ਵਿੱਚ ਪਹੁੰਚ ਗੱਡੀ ਆਪਦੀ ਲਈ, 51,000 ਪੂਰੇ ਦੀ ਮਿਲ ਜਾਣੀ।
ਠੀਕ ਹੈ ਜੀ, ਬਰਾਬਰ ਜੀ ਨਾ ਕਰਦੀ ਹੈ 53?
ਹਾਂਜੀ। ਨਹੀਂ, ਬਰਾਬਰ ਨਹੀਂ, ਆਪਾਂ ਉਹਨਾਂ ਦੀ ਆਪਾਂ ਤੁਸੀਂ ਖਹਿਰਾ ਸਾਹਿਬ ਆਪਾਂ ਨਾ ਉਹਨਾਂ ਕੀ ਮੈਨ ਚਲਾ ਕੇ ਆਖਣਾ ਵੀ ਜਿਹੜਾ 1000 1500 2000 ਹੀ ਆਪਾਂ ਲੈਣਾ।
ਠੀਕ ਹੈ, ਠੀਕ ਹੈ। ਨਹੀਂ, ਰੋਟੀ ਬੈਠਣੀ ਚਾਹੀਦੀ ਹੈ ਨਾ ਜੀ।
ਨਹੀਂ, ਆਪਾਂ ਜ਼ਿਆਦਾ ਨਹੀਂ ਗੱਲ ਕਰਨ ਦਾ।
ਹਾਂ, ਠੀਕ ਠੀਕ ਠੀਕ।
ਚਲੋ ਕਰਨ ਵਾਲਾ ਜਿਹੜਾ ਉਹਨੂੰ ਵੀ ਕੋਈ ਮਾੜਾ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਲਿਆਓ ਜੀ, ਖੋਲੋ ਜੀ।
ਹਾਂ।
54,000 ਰੁਪਏ ਦੇ ਵਿੱਚ ਦੋਸਤੋ 100 ਕਿਲੋਮੀਟਰ ਤੱਕ ਦੀ ਪਹੁੰਚ, ਦੁੱਧ 7 ਕਿਲੋ। ਜੇ ਕੋਈ ਵੀਰ ਗੱਡੀ ਆਪਣੀ ਲੈ ਤਾਂ ਫੇਰ 51,000 ਰੁਪਏ।
ਬਿਲਕੁਲ ਦੋਸਤੋ, ਜਾਇਜ਼ ਰੇਟ ਹੀ ਆ ਸਾਰੇ।
ਫਿਰ ਜੇ ਆਪਾਂ ਮੁੱਲ ਜ਼ਿਆਦਾ ਕਰਤਾ ਤੇ ਫਿਰ ਆਪਣੇ ਤੇ ਦੂਜਿਆਂ 'ਚ ਫਰਕ ਕੀ ਰਹਿ ਜਾਣਾ, ਹੈ ਕਿ ਨਹੀਂ ਗੱਲ?
ਹਾਂਜੀ, ਇਹ ਤੇ ਹਾਂ, ਇਸ ਫਾਰਮ ਤੋਂ ਦੋਸਤੋ ਜਿੰਨੀਆਂ ਵੀਡੀਓ ਪਈਆਂ ਨਾਰਮਲ ਰੇਟ ਸਾਰੇ। ਚਲੋ ਬਾਕੀ ਮੁੱਲ ਪਸ਼ੂ ਦਾ ਦੋਸਤੋ ਲੱਗਣਾ, ਜਿੱਦਾਂ ਦਾ ਵੀ ਪਸ਼ੂ ਮਿਲ ਜਾਂਦਾ, ਚਲੋ ਪਸ਼ੂ ਲਿਆਉਣਾ ਪੈਂਦਾ, ਵਪਾਰੀ ਬੰਦੇ ਆ ਜੀ।
ਚਲੋ ਜੀ, ਆਪਾਂ ਗਲਤ ਮੁੱਲ ਕਰਨਾ ਨਹੀਂ ਨਾ, ਆਪਾਂ ਨੂੰ ਆਪ ਗਲਤ ਮੁੱਲ ਕਰਨ ਚ ਆਪਾਂ ਨੂੰ ਹੁੰਦਾ ਵਾ ਵੀ ਆਪਾਂ ਗਲਤ ਕੀਤਾ।
ਹਾਂਜੀ ਹਾਂਜੀ।
ਹਾਂਜੀ।
ਲਓ ਜੀ, ਕਰੋ ਚੈੱਕ ਜੀ। ਵੇਖੋ ਦੋਸਤੋ ਜੀ ਪਿੱਠ ਪੁੱਠ ਦੀ ਚੜਾਈ, ਸੂਆ ਪਹਿਲਾ ਕਰਮ ਵਾਲੀ ਦਾ।
ਹਾਂ, ਮੈਂ ਨਾ ਫਿਰ ਲੈਣਾ ਖੋਲ ਕੇ
ਲਓ ਦੋਸਤੋ, ਇਹ ਵੀ ਜਿਹੜੀ 7 ਨੰਬਰ ਤੇ ਆਪਾਂ ਮੱਝ ਵਿਖਾਈ ਦੀ ਮਿਲਕ ਵੈਨ ਚੈੱਕ ਕਰ ਲਓ। ਹਾਂਜੀ ਬਾਈ ਜੀ, ਲਾਸਟ ਪੀਸ 9 ਨੰਬਰ।
ਗਾੜੀ ਭਾਜੀ, ਗਾੜੀ ਨਾ ਭਾਜੀ, ਚਲੋ ਆਪਦੇ ਹਰ ਕਿਸੇ ਨੇ ਆਪਦੇ ਹਿਸਾਬ ਨਾਲ ਲੈਣੀ ਹੁੰਦੀ ਮੱਝ।
ਹਾਂਜੀ ਹਾਂ,
ਇਹ ਆਪਾਂ ਨੂੰ ਪਾਉਂਦੇ ਆ ਛੋਟੇ ਭਾਅ ਵਾਲੇ ਭੈਣ ਭਰਾ ਕਈ ਕਰਦੇ ਫੋਨ ਤੇ, ਜਿਹੜਾ ਚਲੋ ਦੁੱਧ ਲੱਸੀ ਲਈ ਅਗਲੇ ਲੈਣੀ ਹੁੰਦੀ।
ਹਾਂਜੀ ਹਾਂਜੀ ਹਾਂਜੀ
ਦੁੱਧ ਦੇ ਥੱਲੇ ਵੀ ਹੈਗਾ ਜੀ 7 ਲੀਟਰ ਹੀ, ਤੇ ਮੁੱਲ ਆਪਾਂ ਚਲੋ ਜਿੱਦਾਂ ਦੀ ਮੈਂ ਬੋਡੀ ਸਟਰਕਚਰ ਜਿੱਦਾਂ ਦਾ ਆਪਾਂ ਉਦਾਂ ਦਾ ਮੁੱਲ ਕਰ ਦੇਣਾ।
ਹਾਂਜੀ। ਕਿੰਨਵਾਂ ਸੂਆ ਸੂਈ?
ਸੂਆ ਭਾਜੀ ਉਹਨਾਂ ਦੇ ਕਹਿਣ ਮੁਤਾਬਕ ਤੇ ਦੂਜਾ, ਤੇ ਬਾਕੀ ਗੱਲ ਇਹ ਆ ਵੀ ਕੋਈ ਭੈਣ ਭਰਾ ਇਹ ਨਾ ਆਖੇ ਵੇਚਣ ਦੇ ਮਾਰੇ ਵਪਾਰੀ ਕਰਦੇ ਆ।
ਹਾਂਜੀ ਹਾਂਜੀ ਹਾਂਜੀ।
ਸਿਰ ਮੂੰਹ ਦੀ ਮੈਂ ਵੇਖ ਲਓ ਨਵੀਂ ਆ, ਤੇ ਸਰੀਰ ਜਿੱਦਾਂ ਦਾ ਉਹਨਾਂ ਸਾਂਭਿਆ ਉਦਾਂ ਦਾ ਗਾੜੀ ਆ।
ਹਾਂ, ਆਹ ਚਲੋ ਸਾਂਭ ਪੇ ਨਾ ਡਿਪੈਂਡ ਹੋ ਜਾਂਦੀ ਗੱਲ।
ਹਾਂਜੀ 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 ਹਾਂ, 7 ਕਿਲੋ ਜੀ।
ਹਾਂਜੀ, ਠੀਕ ਹੈ ਜੀ। 7 ਕਿਲੋ ਦੁੱਧ ਤਿਆਰ ਹੈ ਜੀ। ਕਿੰਨਾ ਮੁੱਲ ਹੈ ਜੀ?
ਤੇ ਇਹਨੂੰ ਵੀ ਸੂਈ ਨੂੰ 3.5 4 ਮਹੀਨੇ ਬਚਿਆ ਨਹੀਂ ਹੈਗਾ, ਮਿਲਦੀ ਪਹਾੜੇ ਤੇ ਮਹੀਨਾ ਕੁ ਆਂਦੇ ਕਿਰਾਇਆ ਨਹੀਂ ਹੋਇਆ, ਤੇ ਬੰਦੇ ਥੋੜੀ ਸੇਵਾ ਉਦਾਂ ਦੀ ਜਿੱਦਾਂ ਦੀ, ਚਲੋ ਆਪਾਂ ਉਦਾਂ ਦੇ ਮੁੱਲ ਕਰ ਦੇਣਾ।
ਜੀ ਚਲੋ ਅੱਛਾ ਜੀ, ਕੋਈ ਗੱਲ ਨਹੀਂ, ਕੋਈ 100 ਹੁੰਦਾ ਆਪੋ ਆਪਣਾ ਕਰਨਾ।
ਹਾਂਜੀ ਹਾਂ,
ਕਿੰਨਾ ਮੁੱਲ ਦਾ?
ਇਹਦੀ ਕਰੀਏ ਪੂਰੇ 45 ਚ,
ਪੂਰੇ 45। ਕਿੰਨਾ ਕਮਾਨ ਦਾ ਚ ਇੱਕ ਹੀ?
ਇੱਕ ਹੀ ਨਹੀਂ ਜਿਹਨੇ ਦੇ ਹੀ ਦੇਣੀ।
ਹਾਂ,
ਇਹਦਾ ਭਾਜੀ ਪੂਰੇ ਆਪਾਂ ਕਰ ਦੇਣੀ ਜੀ ਇਹਦੀ 42,000 ਦੇ ਵਿੱਚ ਪਹੁੰਚ, ਤੇ ਗੱਡੀ ਆਪ ਲੈ 1040 ਚੋਂ ਛੱਡਾਂਗੇ, 39,000 ਦੀ।
ਅੱਛਾ ਜੀ, 39,000 ਰੁਪਏ।
ਹਾਂਜੀ, ਮੈਂ ਨਾ ਇੱਕ ਵਾਰੀ ਕੱਟ ਕੇ ਆਪਾਂ ਦੱਸਦਾ
ਠੀਕ ਹੈ ਜੀ, ਲਿਆਓ ਜੀ, ਕੱਢੋ ਬਾਹਰ। ਲਓ ਜੀ, 7 ਕਿਲੋ ਦੁੱਧ।
ਸਾਰਿਆਂ ਨੂੰ ਛੋਟਾ ਭਾ ਯਾਰ,
ਹਾਂਜੀ, 42,000 ਰੁਪਈਆ ਰੇਟ, ਜਿਹਦੇ ਵਿੱਚੋਂ ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆਉਂਦਾ ਫੇਰ ਦੋਸਤੋ ਮਿਲੂਗੀ 39,000 ਰੁਪਏ। 42,000 ਚ ਇਹਦੀ 100 ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ। ਲਓ ਜੀ, ਚੈੱਕ ਤੁਸੀਂ ਕਰਨੀ ਹੈ, ਤਸੱਲੀ ਤੁਸੀਂ ਕਰਨੀ ਹੈ।
ਬਾਕੀ ਸਿਰ ਮੂੰਹ ਦੀ ਮਾੜੀ ਨਹੀਂ ਆ ਮੈਂ, ਸਿਰਫ ਇਹ ਆ ਵੀ ਜਿੱਦਾਂ ਦੀ ਸਾਂਭੀ ਆ ਉਦਾਂ ਦਾ ਮੁੱਲ ਆ ਭਾਜੀ।
ਹਾਂਜੀ, ਸਿਰਫ ਲਿੱਸਾ ਪਾਣੀ ਥੋੜਾ ਜਿਹਾ ਸਾਂਭ ਤੋਂ ਰਹਿ ਗਈ। ਹਾਂ ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ, ਆਹ ਵੇਖੋ ਤੁਸੀਂ ਇੱਧਰ ਦੇਖੋ ਨਾ ਫੇਸ ਕੁਆਲਿਟੀ ਮੈਂ ਦੀ ਸਾਰਾ।
ਹਾਂ, ਫੇਸ ਵਾਲੇ ਪਾਸੇ ਵੇਖੇ ਦੋਸਤੋ ਝੋਟੀ ਅਜੇ
ਇਹ ਥੋੜਾ ਜੇ ਉਦਾਂ ਵੀ ਸੀਲ ਲੱਗ ਗਿਆ ਆ ਵੇਖ ਲਓ, ਨਹੀਂ ਤੇ ਬਗਾਨਾ ਥਾਂ ਵਾ, ਨਹੀਂ ਤੇ ਡੰਗਰ ਕਈ ਡਰਦਾ।
ਕਰ ਜਾਂਦਾ, ਕਰ ਜਾਂਦਾ। ਹਾਂਜੀ, ਲਿਆਓ ਜੀ, ਤੋਰੋ ਜੀ, ਲੈ ਜਾਓ।
ਹਾਂਜੀ ਹਾਂਜੀ ਹਾਂ,
ਲਓ ਦੋਸਤੋ, ਬਿਲਕੁਲ ਨਾਰਮਲ ਰੇਟ 42,000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ। ਜੇ ਕੋਈ ਵੀਰ ਗੱਡੀ ਲੈ ਆਇਆ ਫਿਰ ਆਪਣੀ 39,000 ਰੁਪਏ ਦੀ। ਨੌ ਨਗ ਜਿਹੜੇ ਤੁਹਾਨੂੰ ਮੱਝਾਂ ਦੇ ਵਿੱਚ ਦਿਖਾਤੇ ਆ।
ਭਾਜੀ ਜਿਹੜਾ ਆਪਾਂ ਭਾਅ ਕਰਤਾ ਮਾਲ ਘੰਟੇ ਦੇ ਵਿੱਚ ਵਿੱਚ ਵਿਕ ਜਾਣਾ।
ਠੀਕ ਹੈ ਜੀ।
ਤੇ ਜਿਹੜਾ ਚਲੋ ਜਦੋਂ ਇਹਦਾ ਭੈਣ ਭਰਾ ਆਪਦਾ ਸਾਈ ਬਿਆਨਾ ਕਰ ਲਏ, ਕਈ ਭੈਣ ਭਰਾ ਇੱਥੋਂ ਆ ਕੇ ਮੁੜ ਕੇ ਜਾਂਦੇ, ਮੁੜ ਕੇ ਗੁੱਸਾ ਕਰਦੇ।
ਗੁੱਸਾ ਕਰਦੇ ਜੀ।
ਗੱਲ ਇਹ ਹੈ ਜੀ, ਜਿਹਨੇ ਸਾਈ ਕੀਤੀ ਜੇ ਆਪਾਂ ਉਹਦਾ ਡੰਗਰ ਵੇਚਾਂਗੇ ਤੇ ਆਪਾਂ ਕਰਜ਼ਾ ਨਾ ਦਵਾਂਗੇ।
ਠੀਕ ਹੈ ਜੀ।
ਹਾਂਜੀ
ਨੌਵਾਂ ਨੰਗ ਡੰਗਰਾਂ ਦੀ ਇਸ ਦੋਸਤੋ ਡਿਟੇਲ ਜਿਹੜੀ ਕੱਲੀ ਕੱਲੀ ਤੁਹਾਨੂੰ ਬਾਈ ਨੇ ਸਾਰੀ ਹਰ ਇੱਕ ਦੱਸਤੀ, ਮੁੱਲ ਦੱਸਤਾ, ਦੁੱਧ ਦੱਸਤਾ, ਸੂਆ ਦੱਸਤਾ, ਡਿਟੇਲ ਪ੍ਰੋਪਰ ਦੱਸਤੀ ਆ। ਚਵਾਈ ਇੱਕ ਟਾਈਮ ਦੋ ਟਾਈਮ ਤੁਸੀਂ ਕਰਨੀ, ਤੁਹਾਡਾ ਹੱਕ ਬਣਦਾ, ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਬਾਈ ਜੀ ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਿਓ।
ਹਾਂਜੀ, ਫੋਨ ਨੰਬਰ ਜੀ 6284441127, 6284441127।
ਹਾਂਜੀ, ਠੀਕ ਹੈ ਜੀ।
ਬਾਕੀ ਹੱਥ ਜੋੜ ਕੇ ਇਹੋ ਹੀ ਬੇਨਤੀ ਹੈ, ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ ਸ਼ੁਰੂ ਤੋਂ ਲੈ ਕੇ ਐਂਡ ਤੱਕ, ਪਸੰਦ ਕਰਕੇ ਫਿਰ ਆਪਾਂ ਨੂੰ ਸਾਈ ਬਿਆਨਾ ਪਾਓ ਤੇ ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਜ਼ਰੂਰ ਕਰਿਓ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।